ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਵਲੌਗ। ਫਤਿਹ ਤੇ ਉਹਦੀ ਦਾਦੀ ਦੀ ਹੋ ਗਈ ਤਿਆਰੀ। ਫਤਿਹ ਚੱਲਿਆ ਜੀ ਆਪਦੀ ਭੂਆ ਕੋਲ।
ਸਕੂਟਰੀ ਲਾਉਣਾ।
ਹਾਂਜੀ, ਇਹਨਾਂ ਦੀਆਂ ਛੁੱਟੀਆਂ ਸਟਾਰਟ ਹੋ ਗਈਆਂ, ਅਜੇ ਦੀ ਫਤਿਹ ਦੀ ਮਾਂ ਦੀਆਂ ਹੋਣੀਆਂ ਨੇ, ਦਾਦੀ ਪੋਤੇ ਦੀਆਂ ਹੋ ਗਈਆਂ।
ਮੈਂ ਤਾਂ ਚੱਲੀ, ਮੈਂ ਤਾਂ ਪੇਕੇ ਚੱਲੀ।
ਮਾਂ ਦੀ ਤਾਂ ਰੋਜ਼ ਛੁੱਟੀ ਰਹਿੰਦੀ ਹੈ।
ਵੈਸੇ ਪਹਿਲੀ ਵਾਰ ਫਤਿਹ ਮੇਰੇ ਤੋਂ ਬਿਨਾਂ ਲੱਗਿਆ ਜਾਣ ਰਹਿਣ, ਉਹ ਵੀ ਹੈ ਨਾ ਵੀ ਕਿਵੇਂ ਜੀ, ਪਰ ਮੇਰਾ ਤਾਂ ਜੀ ਜਿਹਾ ਲੱਗਦਾ ਨਹੀਂ ਜੀ।
ਦਾਦੀ ਨਾਲ ਚੱਲਿਆ। ਵੀ ਦੇਖਦੇ ਆ ਹੁਣ।
ਇਹਨੂੰ ਤਾਂ ਬਹੁਤ ਚਾਅ ਆ ਵੀ ਮੈਂ ਜਾਣਾ ਭੂਆ ਕੋਲ।
ਚੈਨ ਤੇਰੀ।
ਬਸ ਜੀ ਚੱਲੇ ਨੇ, ਹੋ ਗਈ ਉਹਨਾਂ ਦੀ ਤਿਆਰੀ, ਤੁਹਾਨੂੰ ਦਿਖਾਉਣੀ ਹੈ ਬੈਕ ਕੈਮਰਾ। ਹਾਂਜੀ, ਇੱਥੇ ਫਤਿਹ ਤੇ ਉਹਦੀ ਦਾਦੀ ਚੱਲੇ ਸੀਗੇ। ਟਾਈਮ ਵੀ ਮੈਨੂੰ ਲੱਗਦਾ ਸ਼ਾਇਦ ਦੋ ਢਾਈ ਕੁ ਵੱਜ ਗਏ ਸੀਗੇ। ਇਹਨਾਂ ਨੇ ਦੁਪਹਿਰਾ ਤਾਂ ਕਰ ਲਿਆ ਸੀ ਕਿਉਂਕਿ ਸਵੇਰ ਟਾਈਮ ਮੰਮੀ ਦੀ ਹੈਗੀ ਸੀ ਮੀਟਿੰਗ, ਜਿਵੇਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਵੀ ਉਹਨਾਂ ਦੀ ਮੀਟਿੰਗ ਸੀ, ਉਹਨਾਂ ਨੇ ਆਪਦਾ ਕਰਨਾ ਸੀ। ਸਵੇਰੇ ਉਹ ਮੀਟਿੰਗ 'ਤੇ ਗਏ ਹੋਏ ਸੀ। ਅਸਲ ਦੇ ਵਿੱਚ ਨਾ ਮੰਮੀ ਦੀ ਤਾਂ ਨਾ ਸਲਾਹ ਹੋ ਗਈ ਸੀਗੀ ਵੀ ਚਲੋ ਰਹਿਣ ਦਿੰਦੇ ਹਾਂ ਵੀ ਫੇਰ ਦੇਖ ਲਾਂਗੇ, ਪਰ ਫਤਿਹ ਨੂੰ ਇਹ ਸੀਗਾ ਵੀ ਮੈਂ ਆਪਦੀ ਭੂਆ ਕੋਲ ਜਾਣਾ। ਕਹਿੰਦਾ ਨਹੀਂ ਦਾਦੀ ਤੁਸੀਂ ਚੱਲੋ। ਸਾਡੇ ਹੈਗੇ ਨੇ ਜੀ ਉਹ ਫਤਿਹ ਦੇ ਪਾਪਾ ਦੇ ਮਾਸੀ ਦੀ ਬੇਟੀ, ਉਹਨਾਂ ਕੋਲ ਜਾਣਾ ਸੀ ਇਹਨਾਂ ਨੇ। ਉਹਨੇ ਮੋਟਰਸਾਈਕਲ ਜਦ ਚੱਕਿਆ ਤਾਂ ਉਹ ਕਿਤੇ ਪੈਂਚਰ ਖੜ੍ਹਾ ਸੀ, ਕਿਉਂਕਿ ਹੁਣ ਇਹਦੇ ਪਾਪਾ ਨੂੰ ਵੀ ਕਈ ਦਿਨ ਦੀਆਂ ਛੁੱਟੀਆਂ ਨੇ ਨਾ, ਵੀ ਉਹਨਾਂ ਨੂੰ ਘੱਟ ਲੋੜ ਪੈਂਦੀ ਹੈ। ਜਿਵੇਂ ਹੁਣ ਰੈਗੂਲਰ 'ਚ ਡਿਊਟੀ 'ਤੇ ਜਾਣਾ ਨਾ, ਫਿਰ ਉਦੋਂ ਤਾਂ ਚੱਲ ਇਹ ਹੋ ਜਾਂਦਾ ਵੀ ਪਤਾ ਲੱਗਦਾ ਰਹਿੰਦਾ। ਬਸ ਉਹ ਗੇਟ ਤੋਂ ਬਾਹਰ ਆ ਗਏ ਸੀਗੇ, ਦੇਖਦੇ ਸੀਗੇ ਉਹਦੇ ਪਾਪਾ ਨੂੰ। ਕਹਿੰਦਾ ਪਾਪਾ ਨਹੀਂ ਫਿਰ ਗੱਡੀ 'ਚ ਛੱਡ ਆਓ। ਸਾਨੂੰ ਇਹ ਸੀਗਾ ਅਸੀਂ ਕਿ ਵੀ ਚੱਲ ਇੱਥੇ ਇੱਕ ਵੀ ਆਪਣੇ ਮਤਲਬ ਕਿਲੋਮੀਟਰ ਹੀ ਆ, ਉਹਦੇ 'ਤੇ ਹੀ ਮੇਨ ਰੋਡ ਆ, ਵੀ ਉੱਥੋਂ ਹੀ ਇਹਨਾਂ ਨੇ ਬੱਸ ਬੈਠਣਾ ਸੀ। ਮੈਂ ਕਿਹਾ ਵੀ ਚੱਲ ਗੱਡੀ ਅੰਦਰੋਂ ਕੱਢਣੀ ਪੈਂਦੀ ਆ, ਮੈਂ ਕਿਹਾ ਵੀ ਤੁਸੀਂ ਐਂ ਕਰੋ ਸਕੂਟਰੀ 'ਤੇ ਹੀ ਤੁਹਾਨੂੰ ਛੱਡ ਆਉਣਗੇ, ਵੀ ਚਲੋ ਹੈ ਨਾ ਨੇੜੇ ਤਾਂ ਚੱਲੇ ਹੀ ਜਾਂਦੇ ਨੇ ਜੀ, ਹੈ ਨਾ ਵੀ ਜਾਇਆ ਜਾਂਦਾ ਏ, ਵੀ ਇੰਨਾ ਚਲੋ ਦੂਰ ਦਾ ਸਫ਼ਰ ਹੋਵੇ ਫਿਰ ਤਾਂ ਐਂ ਹੁੰਦਾ ਵੀ ਦੋ ਜਣਿਆਂ ਨੂੰ ਔਖਾ ਹੋ ਜਾਂਦਾ ਸਕੂਟਰੀ 'ਤੇ ਵੀ ਡਰਾਈਵਰ ਦੇ ਨਾਲ। ਬਸ ਜੀ ਉਹਨਾਂ ਦੇ ਗਿਆਂ ਤੋਂ ਬਾਅਦ ਆਪਦਾ ਵੀ ਮਨ ਜਿਹਾ ਐਂ ਲੱਗਦਾ ਸੀਗਾ ਘਰੇ ਜਿਵੇਂ ਕੋਈ ਵੀ ਹੈ ਹੀ ਨਹੀਂ ਹੈ ਨਾ, ਐਂ ਲੱਗਦਾ। ਨਾਲੇ ਚਲੋ ਫਿਰ ਵੀ ਐਂ ਆ ਵੀ ਦੋ ਜਣੇ ਗਏ ਸੀ, ਤਿੰਨ ਤਾਂ ਅਸੀਂ ਘਰ ਹੈਗੇ ਸੀ, ਪਰ ਇਹ ਹੋ ਜਾਂਦਾ ਵੀ ਬੱਚਿਆਂ ਨਾਲ ਹੀ ਹੈ ਨਾ ਜੀਅ ਲੱਗਿਆ ਰਹਿੰਦਾ, ਬੱਚਿਆਂ ਨਾਲ ਹੀ ਪਤਾ ਲੱਗਦਾ ਘਰ ਦੇ ਵਿੱਚ ਵੀ ਕੋਈ ਹੈ, ਬੋਰ ਬਰਾਲਾ ਆਉਂਦਾ ਰਹਿੰਦਾ। ਬਸ ਜੀ ਆਪਾਂ ਮੈਂ ਸਿਰ ਵਾਹੁਣ ਤੋਂ ਰਹਿੰਦਾ ਸੀ, ਜੇ ਸਿਰ ਵਾਹਿਆ ਨਹੀਂ ਸੀ ਹੋਇਆ। ਮੈਂ ਉਸ ਤੋਂ ਬਾਅਦ ਆਪਦਾ ਸਿਰ ਵਾਹਿਆ, ਸਿਰ ਵਾਹ ਕੇ ਫਿਰ ਮੈਂ ਲੱਗ ਗਈ ਸੀ, ਮੈਨੂੰ ਇਹ ਸੀ ਮੈਂ ਕਿਹਾ ਵੀ ਚਲ ਜਿਹੜੇ ਕੱਪੜੇ ਧੋਤੇ ਹੋਏ ਸੀਗੇ ਇਹ, ਵੀ ਇਹਨਾਂ ਨੂੰ ਚੱਕ ਲਈਏ, ਵੀ ਤੈਅ ਲਗਾ ਕੇ ਇਹਨਾਂ ਦੀ ਵੀ ਇਹਨਾਂ ਨੂੰ ਟਿਕਾਣੇ ਸਿਰ ਲਾਵਾਂ ਆਪਦੇ, ਵੀ ਫਿਰ ਦੇਖਦੇ ਹਾਂ ਸ਼ਾਮ ਦੇ ਕੰਮ ਕਾਰਾਂ ਦਾ ਵੀ ਕੀ ਕੀ ਕਰਦੇ ਆ। ਨਾਲੇ ਫਿਰ ਬਣਾਉਂਦੇ ਹਾਂ ਜੀ ਚਾਹ, ਚਾਹ ਬਣਾ ਕੇ ਪੀ ਕੇ। ਕੁਛ ਤਾਂ ਇਹ ਹੋ ਜਾਂਦਾ ਜੀ ਹੁਣ ਨਾ, ਪਹਿਲਾਂ ਤਾਂ ਦੁਪਹਿਰਾ ਲੱਗੀ ਜਾਂਦਾ ਹੈ ਨਾ ਵੀ ਹਾਏ ਦੁਪਹਿਰ ਪਈ ਆ ਦੁਪਹਿਰ, ਪਰ ਟਾਈਮ ਆਪਦੇ ਮੁਤਾਬਕ ਤਾਂ ਨਾ ਚੱਲਦਾ ਹੀ ਚੱਲਦਾ ਏ। ਟਾਈਮ ਜਦੋਂ ਸ਼ਾਮ ਨੂੰ ਫਿਰ ਹੋ ਜਾਂਦਾ, ਫਿਰ ਜ਼ਿਆਦਾ ਕੁ ਵੇਲਾ ਲੱਗਦਾ ਹੁੰਦਾ। ਜਿਵੇਂ ਸਵੇਰੇ ਮੋਰਨਿੰਗ 'ਚ ਜਲਦੀ ਉੱਠਣਾ ਹੁੰਦਾ ਨਾ, ਫਿਰ ਔਖਾ ਹੋ ਜਾਂਦਾ ਇਹ ਵੀ, ਤਾਂ ਕਰਕੇ ਇਹ ਹੁੰਦਾ ਵੀ ਟਾਈਮ ਸਿਰ ਸ਼ਾਮ ਨੂੰ ਪਿਆ ਜਾਵੇ, ਵੀ ਤਾਂ ਸਵੇਰੇ ਟਾਈਮ ਨਾਲ ਉੱਠਿਆ ਜਾਂਦਾ ਏ। ਫਤਿਹ ਦੇ ਪਾਪਾ ਨੂੰ ਤਾਂ ਜੀ ਇਹਨਾਂ ਦੀ ਇਹੀ ਰੂਟੀਨ ਆ ਵੀ ਜਿਵੇਂ ਉਹਨਾਂ ਨੇ ਡਿਊਟੀ 'ਤੇ ਜਾਣਾ, ਉਦੋਂ ਵੀ ਉਹਨਾਂ ਦਾ ਉਹੀ ਟਾਈਮ ਹੁੰਦਾ ਏ ਉੱਠਣ ਦਾ, ਅਗਰ ਨਹੀਂ ਡਿਊਟੀ 'ਤੇ ਜਾਣਾ ਤਾਂ ਵੀ ਉਹਨਾਂ ਦਾ ਉਹੀ ਟਾਈਮ ਹੁੰਦਾ ਏ। ਉਹਨਾਂ ਦੇ ਟਾਈਮ ਵਿੱਚ ਕੋਈ ਚੇਂਜ ਨਹੀਂ ਹੈਗਾ। ਇਹ ਜ਼ਰੂਰ ਹੋ ਜਾਂਦਾ ਵੀ ਚਲੋ ਮੋਰਨਿੰਗ 'ਚ ਆਪਦਾ ਉੱਠ ਕੇ ਹੈ ਨਾ ਜੋ ਨਿਤਨੇਮ ਕਰਨਾ, ਗੁਰੂ ਘਰ ਜਾਣਾ ਕਰ, ਜੋ ਆਪਣੇ ਕੰਮ ਕਾਰ ਹੁੰਦੇ ਨੇ ਹੈ ਨਾ ਵੀ ਉਹ ਕਰਕੇ ਉਸ ਤੋਂ ਬਾਅਦ ਬੇਸ਼ੱਕ ਚਾਹੇ ਆਪਦਾ ਰੈਸਟ ਕਰ ਲਓ, ਉਹਦੇ ਨਹੀਂ ਕੋਈ ਦਿੱਕਤ ਹੈਗੀ ਜੀ। ਤਾਂ ਕਰਕੇ ਕੁਛ ਸਬਜ਼ੀ ਅੱਜ ਅਸੀਂ ਬਣਾ ਲਈ ਸੀ ਸੁਬਾਹ ਹੀ, ਮੰਮੀ ਨੇ ਬਣਾ ਲਈ ਸੀ ਐਕਚੁਅਲੀ, ਮੈਂ ਪਤਾ ਨਹੀਂ ਕੀ ਕਰਦੀ ਸੀ, ਕੁਛ ਕਰਦੀ ਸੀ। ਜਿਹੜੇ ਮੈਂ ਤੁਹਾਨੂੰ ਉਸ ਦਿਨ ਘੀਏ ਦਿਖਾਉਂਦੀ ਸੀ ਨਾ, ਉਹੀ ਅੱਜ ਮੰਮੀ ਨੇ ਤੋੜ ਕੇ ਲਿਆਂਦੇ ਸੀ ਬਾਹਰੋਂ, ਕਿਉਂਕਿ ਮੰਮੀ ਨੇ ਲਿਆਂਦੇ ਸੀ, ਮੈਂ ਵੀ ਅਸਲ ਦੇ ਵਿੱਚ ਨਾ ਬਾਅਦ ਵਿੱਚ ਹੀ ਦੇਖੇ ਸੀ, ਮੈਂ ਕੋਈ ਵੀਡੀਓ ਵੀ ਨਹੀਂ ਬਣਾਈ। ਉਹਨਾਂ ਨੇ ਤੋੜ ਕੇ ਲਿਆ ਕੇ ਸਬਜ਼ੀ ਬਣਾ ਲਈ ਸੀ। ਪਰ ਇਹ ਹੋ ਜਾਂਦਾ ਜੀ ਆਪਾਂ ਮੁੱਲ ਦੀ, ਚਲੋ ਸਸਤੀ ਮਹਿੰਗੀ ਸਬਜ਼ੀ ਦਾ ਨਹੀਂ ਕੋਈ ਫਰਕ ਹੁੰਦਾ ਹੈਗਾ, ਪਰ ਬਣਨ ਦੇ ਵਿੱਚ ਔਰ ਟੇਸਟ ਦੇ ਵਿੱਚ ਬਹੁਤ ਡਿਫਰੈਂਟ ਹੋ ਜਾਂਦੀਆਂ ਨੇ। ਜਿਹੜੀ ਆਪਾਂ ਘਰ ਤੋਂ ਬਣਾਉਣੀ ਆ ਸਬਜ਼ੀ ਹੈ ਨਾ, ਉਹ ਇਹ ਹੁੰਦਾ ਵੀ ਆਪਾਂ ਤਾਜ਼ੀ ਸਬਜ਼ੀ ਤੋੜ ਕੇ ਜਦੇ ਬਣਾਉਂਦੇ ਹਾਂ ਹੈ ਨਾ, ਉਹ ਚੀਜ਼ ਦਾ ਸਵਾਦ ਦਾ ਫਰਕ ਰਹਿੰਦਾ ਏ। ਜਿਹੜੀ ਆਪਾਂ ਮੁੱਲ ਲੈਂਦੇ ਹਾਂ, ਪਹਿਲਾਂ ਅਗਲੇ ਦੀ ਜਿਹਦੀ ਕਿਸੇ ਦੀ ਬੀਜੀ ਹੋਈ ਆ ਹੈ ਨਾ, ਇੱਕ ਦਿਨ ਪਹਿਲਾਂ ਅਗਲਾ ਤੋੜਦਾ ਏ, ਫਿਰ ਅਗਲਾ ਵੇਚਣ ਜਾਂਦਾ ਏ, ਫਿਰ ਉਸ ਤੋਂ ਬਾਅਦ ਅੱਗੇ ਤੋਂ ਅੱਗੇ ਹੈ ਨਾ ਵੀ ਆਪਣੇ ਤੱਕ ਪਹੁੰਚਦੀਆਂ ਨੂੰ ਦੋ ਦਿਨ, ਤਿੰਨ ਦਿਨ, ਕਿੰਨੇ ਦਿਨ ਲੱਗਦੇ ਨੇ। ਉਹਦੇ ਨਾਲ ਉਹ ਚੀਜ਼ ਦਾ ਜਿਵੇਂ ਹੁਣ ਗਰਮੀ ਜ਼ਿਆਦਾ ਇੰਨੀ ਆ, ਉਹਦੇ ਵਿਚਲਾ ਵੀ ਮੋਇਸਚਰਾਈਜ਼ਰ ਖਤਮ ਹੋ ਜਾਂਦਾ ਨਾ। ਇਹ ਹੁੰਦਾ ਵੀ ਜਿਹੜੀ ਹੈ ਨਾ ਚਲੋ ਨਹੀਂ ਹੈਗੀ, ਉਹ ਤਾਂ ਮੁੱਲ ਦੀ ਲਿਆ ਕੇ ਖਾਣੀ ਹੋਈ ਆ, ਵੀ ਚਲੋ ਜੋ ਆਪਾਂ ਲਾ ਸਕਦੇ ਹਾਂ ਨਾ ਉਹ ਲਾਉਣੀਆਂ ਚਾਹੀਦੀਆਂ ਨੇ। ਇਹ ਹੈਗਾ ਸੀ ਉਹ ਸਮਾਨ ਜਿਹੜਾ ਲੈ ਕੇ ਆਏ ਸੀ, ਥੋੜ੍ਹਾ ਬਹੁਤਾ ਤਾਂ ਖਾਣ ਵਾਲਾ ਸੀ, ਕੁਛ ਚੱਪਲ ਸੀ, ਕਿਉਂਕਿ ਕੁਰਕੁਰੇ ਲੇਜ਼ ਪੱਕਾ ਨਹੀਂ। ਆਹ ਹੈਗਾ ਕਲਰ ਜਿਹੜਾ ਮੈਂ ਲਾਉਂਦੀ ਹੁੰਦੀ ਹਾਂ, ਮੈਨੂੰ ਇਹੀ ਵਧੀਆ ਲੱਗਦਾ ਹੈ ਨਾ ਵੀ ਨਾ ਤਾਂ ਮਤਲਬ ਇਹਦੇ ਨਾਲ ਇਹ ਹੁੰਦਾ। ਪਹਿਲਾਂ ਤਾਂ ਮੈਂ ਬਰਗੰਡੀ ਕਲਰ ਲਾਉਂਦੀ ਹੁੰਦੀ ਸੀ, ਰੈੱਡ ਰੈੱਡ ਜਿਹੇ, ਉਹ ਫਿਰ ਹੁਣ ਜ਼ਿਆਦਾ ਰੈੱਡ ਰੈੱਡ ਹੋ ਜਾਂਦੇ ਸੀ ਵਾਲ, ਉਹਦੇ ਕਰਕੇ ਫਿਰ ਮੈਂ ਛੱਡਤਾ। ਅਤੇ ਇਹ ਲਿਆਂਦੀਆਂ ਸੀ ਫਤਿਹ ਨੂੰ ਟੀ ਸ਼ਰਟਾਂ ਪੰਜ, ਹਾਂਜੀ ਪੰਜ ਕਲਰ ਨੇ ਇਹ ਡਿਫਰੈਂਟ ਜਿਹੇ। ਚਲੋ ਇਹ ਆ ਵੀ ਹੁਣ ਗਰਮੀ ਵਧੀਆ ਨਿਕਲ ਜੂਗੀ।
ਲੋਰਾਂ ਤਾਂ ਕੁਛ ਇਹਦੇ ਕੋਲ ਹੈਗੀਆਂ ਵੀ ਨੇ, ਕੁਛ ਇਹ ਹੋ ਜਾਂਦਾ ਵੀ ਅਗਰ ਲੈਣੀ ਵੀ ਹੋਊ ਤਾਂ ਦੇਖਾਂਗੇ। ਅਤੇ ਗਰਮੀਆਂ ਦੇ ਵਿੱਚ ਤਾਂ ਜਿਵੇਂ ਹੁਣ ਕੈਪਰੀ ਵਗੈਰਾ ਹੈ ਨਾ, ਉਹ ਚੱਲ ਜਾਂਦੀ ਆ। ਇਹ ਨੇ ਉਹ ਬੱਚੇ ਜਿਹੜੇ ਉਸ ਦਿਨ ਤੁਹਾਨੂੰ ਦਿਖਾਉਂਦੀ ਸੀਗੀ ਮੈਂ। ਹੁਣ ਤਾਂ ਇਹ ਕਾਫੀ ਵਧੀਆ ਪਲ ਚੁੱਕੇ ਨੇ ਵੀ ਜਿਵੇਂ ਖੰਭ ਵੀ ਵਧੀਆ ਆ ਗਏ ਇਹਨਾਂ ਦੇ ਹੈ ਨਾ ਹੁਣ ਤਾਂ। ਪਰ ਇਹ ਤਾਂ ਮੈਂ ਚਲੋ ਇਹ ਆ ਵੀ ਮੈਂ ਨਹੀਂ ਸੀ ਉੱਪਰ ਗਈ, ਉੱਦਾਂ ਹੀ ਮੈਂ ਨੀਚੇ ਤੋਂ ਹੀ ਜਣੀ ਉਹ ਕਰਕੇ ਸ਼ਾਇਦ ਮੈਂ ਵੀ ਬਣਾਈ ਸੀ, ਪਰ ਮੈਨੂੰ ਲੱਗਦਾ ਸ਼ਾਇਦ ਫਤਿਹ ਗਿਆ ਸੀਗਾ, ਉਹਨੇ ਬਣਾਈ ਸੀਗੀ। ਇਹ ਕੁਛ ਇਹ ਆ ਵੀ ਚਲੋ ਹੈ ਨਾ ਹਰ ਇੱਕ ਜਾਨਵਰ ਦੀ ਹੁੰਦੀ, ਜਿਵੇਂ ਹੁਣ ਇਹ ਸਾਊ ਜਿਹੇ ਨੇ ਵਿਚਾਰੇ, ਇਹ ਇੰਨਾ ਕੁਛ ਕਹਿੰਦੇ ਕਰਦੇ ਨਹੀਂ ਹੈਗੇ। ਹੁਣ ਜਾਣੀ ਇਹ ਆ ਵੀ ਥੋੜ੍ਹੇ ਜਿਹੇ ਦਿਨਾਂ ਤੱਕ ਇਹ ਉੱਡਣ ਵਾਲੇ ਹੋ ਜਾਣਗੇ, ਵੀ ਸ਼ਾਇਦ ਉੱਡਦੇ ਵੀ ਹੋਣ, ਥੋੜ੍ਹਾ ਬਹੁਤਾ ਇੱਧਰ ਉੱਧਰ ਹੁੰਦੇ ਹੋਣ, ਕਿਉਂਕਿ ਅਸੀਂ ਤਾਂ ਜੀ ਇੰਨਾ ਧਿਆਨ ਜਿਹਾ ਦਿੱਤਾ ਨਹੀਂ ਹੈਗਾ ਕਦੇ। ਇੰਨਾ ਇਹ ਵੀ ਗਰਮੀ ਜ਼ਿਆਦਾ ਕਰਕੇ ਨਾ ਬਾਹਰ ਬੈਠ ਨਹੀਂ ਹੁੰਦਾ ਹੈਗਾ, ਤਾਂ ਕਰਕੇ ਨਹੀਂ ਇੰਨਾ ਪਤਾ ਲੱਗਦਾ ਹੈਗਾ। ਪਰ ਇਹ ਹੈ ਜੀ ਹੈ ਨਾ ਵੀ ਬੱਚੇ ਸਭ ਨੂੰ ਆਪਦੇ ਪਿਆਰੇ ਨੇ, ਚਾਹੇ ਕੋਈ ਇਨਸਾਨ ਆ ਚਾਹੇ ਜਾਨਵਰ, ਜੋ ਵੀ ਆ ਹੈ ਨਾ, ਪਸ਼ੂ ਪੰਛੀ ਸਭ ਨੂੰ ਸਭ ਨੂੰ ਆਪਦੇ ਪਿਆਰੇ ਨੇ ਹੈ ਨਾ, ਸਭ ਪਾਲਣ ਪੋਸ਼ਣ ਕਰਦੇ ਨੇ। ਇਹ ਆ ਜੀ ਕਮਾਈ ਕਰਮ ਵਾਲੇ ਖਾਂਦੇ ਨੇ ਹੈ ਨਾ, ਉਹਨਾਂ ਦੇ ਮਾਂ ਬਾਪ ਦੀ ਸੇਵਾ ਕਰਮ ਵਾਲਿਆਂ ਦੀ ਹੁੰਦੀ ਆ, ਕਿਉਂਕਿ ਮਾਂ ਬਾਪ ਹਰ ਇੱਕ ਆਪਣਾ ਆਪਣਾ ਫਰਜ਼ ਨਿਭਾਉਂਦੇ ਨੇ, ਪਰ ਬੱਚੇ ਜਿਹੜਾ ਆਪਦਾ ਫਰਜ਼ ਨਿਭਾਉਂਦੇ ਨੇ ਉਹ ਕੋਈ ਕੋਈ ਆ, ਕਿਉਂਕਿ ਕਲਯੁੱਗ ਦਾ ਟਾਈਮ ਆ ਜੀ। ਇਹ ਨਹੀਂ ਹੈਗਾ ਵੀ ਚਲੋ ਸਾਰੇ ਬੱਚੇ ਮਾੜੇ ਨੇ ਜਾਂ ਸਾਰੇ ਬੱਚੇ ਚੰਗੇ, ਕਿਉਂਕਿ ਕਲਯੁੱਗ ਦੀਆਂ ਗੱਲਾਂ ਨੇ। ਇਹ ਨਾ ਇੱਕ ਦਿਨ ਸ਼ਾਇਦ ਦੋ ਦਿਨ ਬਾਅਦ ਦੀ ਆ, ਕਿਉਂਕਿ ਇਹਨਾਂ ਦੇ ਵਿੱਚੋਂ ਨਾ ਇੱਕ ਤਾਂ ਵਿਚਾਰਾ ਉੱਡ ਗਿਆ। ਇਹਨੂੰ ਸ਼ਾਇਦ ਉੱਡਣਾ ਪਤਾ ਨਹੀਂ ਘੱਟ ਆਉਂਦਾ ਜਾਂ ਇਹਦੇ ਥੋੜ੍ਹੇ ਮਤਲਬ ਕਮਜ਼ੋਰ ਆ ਉਹਦੇ ਨਾਲੋਂ ਇਹ ਵੀ ਘੱਟ ਉੱਡ ਹੁੰਦਾ, ਪਰ ਇਹਦੀ ਮਾਂ ਛੱਡ ਕੇ ਚਲੇ ਗਈ ਜੀ। ਛੱਡਣ ਵਾਲੇ ਹੈ ਨਾ ਛੱਡ ਕੇ ਚਲੇ ਜਾਂਦੇ ਨੇ, ਉਹ ਰਿਸ਼ਤੇ ਨਹੀਂ ਦੇਖਦੇ ਹੈਗੇ। ਅੱਜ ਦੇ ਬਲੌਗ ਦਾ ਕਰਦੇ ਹਾਂ ਜੀ ਐਂਡ, ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। Okay bye.